ਮੋਗਾ ਵਿੱਚ ਸ਼ਨੀਵਾਰ ਦੀ ਰਾਤ ਨੂੰ ਉਸ ਸਮੇਂ ਲੋਕਾਂ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਪੁਲਿਸ ਵੱਲੋਂ ਅਚਾਨਕ ਸੂਹੀਆ ਕੁੱਤਿਆਂ ਅਤੇ ਬੰਬ ਨਿਰੋਧਕ ਦਸਤਿਆਂ ਸਮੇਤ ਸ਼ਹਿਰ ਦੇ ਭੀੜ-ਭਾੜ ਵਾਲੇ ਇਲਾਕਿਆਂ ਵਿੱਚ ਚੈਕਿੰਗ ਕੀਤੀ ਗਈ। ਇਸ ਦੌਰਾਨ ਪੁਲਿਸ ਵੱਲੋਂ ਮੋਗਾ ਦੇ ਰੇਲਵੇ ਸਟੇਸ਼ਨ, ਬੱਸ ਸਟੈਂਡ, ਪਾਰਕਾਂ ਅਤੇ ਮੰਦਰਾਂ ਆਦਿ ਵਿੱਚ ਵੀ ਦੇਰ ਰਾਤ ਤੱਕ ਤਲਾਸ਼ੀ ਮੁਹਿੰਮ ਚਲਾਈ ਗਈ। ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ ਕਿ ਇਹ ਪੁਲਿਸ ਵੱਲੋਂ ਅਚਾਨਕ ਚੈਕਿੰਗ ਕੀਤੀ ਗਈ ਹੈ, ਇਸ ਦੇ ਪਿੱਛੇ ਕੀ ਕਾਰਨ ਸੀ।
ਸਾਨੂੰ ਸੀਨੀਅਰ ਅਫਸਰਾਂ ਵੱਲੋਂ ਫਿਰੋਜ਼ਪੁਰੋਂ ਹੁਕਮ ਹੋਇਆ ਸੀ ਜੀ, ਮੋਗੇ ਜਾ ਕੇ ਐਸਐਸਪੀ ਸਾਹਿਬ ਨੂੰ ਰਿਪੋਰਟ ਕਰੋ ਜੀ। ਐਸਐਸਪੀ ਸਾਹਿਬ ਨੇ ਸਾਨੂੰ ਸਿਟੀ ਥਾਣਾ ਵਨ ਤੇ ਟੂ ਭੇਜਿਆ ਜੀ। ਭੀੜ ਭੜੱਕੇ ਵਾਲੀ park, bus stand, railway station ਸਾਰੀਆਂ ਚੈੱਕ ਚੀਜ਼ਾਂ ਕਰੀਏ ਜਿੱਥੇ ਵੀ ਸ਼ੱਕ ਪੈਂਦਾ ਸਾਨੂੰ ਜੀ।
तो किस तरह की आशंका है, क्या चेकिंग की जा रही है?
ਹਾਂਜੀ ਸਰ।
आशंका किस?
ਜਨਰਲ ਜਨਰਲ ਚੈਕਿੰਗ ਹੈ ਜੀ, ਅਫਸਰਾਂ ਦੇ ਹੁਕਮ ਮੁਤਾਬਕ ਜੀ।
डॉग स्क्वाड भी आपके साथ है?
ਡੌਗ ਸਕੁਆਡ ਜੀ।
तो क्या कोई अ, कोई है इंफॉर्मेशन ऐसी कि जिसमें से कुछ अ,
ਨਹੀਂ, ਸੀਨੀਅਰ ਅਫਸਰਾਂ ਨੂੰ ਪਤਾ ਸਰ, ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਹੀ ਅਸੀਂ ਇੱਥੇ ਆਏ ਜੀ।
आप फिरोजपुर से आए हो?
ਫਿਰੋਜ਼ਪੁਰ ਸੇ ਜੀ।
तो कहाँ कहाँ चेकिंग हो रही है मोगा में?
ਬੱਸ ਸਟੈਂਡ ਜੀ, ਰੇਲਵੇ ਸਟੇਸ਼ਨ ਜੀ, ਪਾਰਕਿੰਗ ਜੀ, ਅ, ਰੇਲਵੇ ਪਾਰਕਿੰਗ ਜੀ, ਜਿਹੜੀਆਂ ਪਾਰਕ ਹੈ, ਜਿਹੜਾ ਭੀੜ ਭੜੱਕੇ ਵਾਲਾ ਇਲਾਕਾ ਹੈ ਜੀ, ਗੀਤਾ ਭਵਨ ਜੀ, ਆਹ ਡਾਕਘਰ, ਜਿਵੇਂ ਸਾਰੇ ਮਤਲਬ ਭੀੜ ਭੜੱਕੇ ਵਾਲੀ ਜਗ੍ਹਾ ਜੀ, ਬਾਜ਼ਾਰ ਮੇਨ।